95 ਇਹਦੀ ਤਾਰ ਲਗਣੀ ਆ ਬੇਜ ਵੀ ਕੀਤੀ ਤੁਸੀਂ ਸਿੰਘ ਨਾਂ ਦੀ ਬੇਜ ਵੀ ਕੀਤੀ ਠੀਕ ਹੈ ਜੀ ਚੇਂਜ ਨਹੀਂ ਹੋਣਾ 6 ਮਹੀਨੇ ਹੋ ਗਏ ਹੁੰਦਾ ਚੇਂਜ ਨਹੀਂ ਕੀਤਾ ਤੁਸੀਂ ਹੁਣ ਚੇਂਜ ਕਰੋਗੇ ਨਹੀਂ ਤਿੰਨ ਮਹੀਨੇ ਤੋਂ ਦੁਕਾਨ ਯਾਰ ਤਿੰਨ ਮਹੀਨੇ ਥੋੜੇ ਹੋਧਿਆ ਨਹੀਂ ਤੁਹਾਨੂੰ ਕਿਸੇ ਨੇ ਆ ਕੇ ਨਹੀਂ ਰੋਕਿਆ ਤੇ ਤੁਹਾਨੂੰ ਖੁਦ ਨੂੰ ਵੀ ਸ਼ਰਮ ਨਹੀਂ ਆਏ ਤੁਸੀਂ ਉਹ ਗੱਲ ਕਰੋ ਜਿਹਦਾ ਤੁਸੀਂ ਕਿਹਾ ਕਿ ਕਿੰਨੇ ਸਾਨੂੰ ਸਲਾਹ ਦਿੱਤਾ ਕੀ ਮਤਲਬ ਹੈ ਦੇਈਦਾ ਉਹ ਜਦਾਂ ਭਾਰਤੀ ਵਗੈਰਾ ਅਧਰ ਹੋਣਾ ਵਰਕਰ ਸਿੰਘ ਕੀ ਹੈ ਬਸੋ ਸਿੰਘ ਦਾ ਮਤਲਬ ਕੀ ਹੈ ਇਹ ਚੀਜ਼ਾਂ ਮੈਨੂੰ ਕੋਈ ਨਾ ਵਾ ਸਿੰਘ ਕਿਸੇ ਦਾ ਇੱਕ ਦਾ ਨਾਮ ਨਹੀਂ ਆ ਸਿੰਘ ਇੱਕ ਗੋਦ ਆ ਸਿੰਘ ਇੱਕ ਜਾਤ ਆ ਠੀਕ ਆ ਸਿੰਘ ਉਹ ਆ ਜਿਹੜਾ ਬਾਣੀ ਤੇ ਬਣਦਾ ਪੂਰਾ ਉਹਨੂੰ ਕਹਿੰਦੇ ਆ ਸਿੰਘ ਹੀਰ ਸਿੰਘ ਆ ਸਾਡੇ ਸਾਡੇ ਸਿੰਘ ਆ ਨਿਹੰਗ ਸਿੰਘ ਆ ਇਹ ਸਿੰਘ ਹੁੰਦੇ ਆ ਇਹ ਧੱਲੇ ਮੱਲੇ ਜਿਹੜਾ ਮਰਜ਼ੀ ਉੱਠ ਕੇ ਕੋਈ ਪਰੌਂਡੇ ਦਾ ਨਾਮ ਲੇਤਾ ਸਿੰਘ ਕਿਸੇ ਨੇ ਕੋਈ ਵਰਕਰ ਦਾ ਨਾਮ ਲੇਤਾ ਸਿੰਘ ਨਾ ਦਿੱਤੀ ਆ ਹਾਂ ਸਿੰਘ ਇਹ ਤੋਂ ਪਹਿਲਾਂ ਉਹਨਾਂ ਗੱਲ ਕਰੀਏ ਮਾਣ ਕੇ ਮਾਰੋਈ ਇਹ ਬੰਦਾ ਸਰਦਾਰ ਬੰਦਾ ਹੋ ਕੇ ਕਹਿੰਦਾ ਜੀ ਇਹ ਬਰਕਰ ਸਿੰਘ ਵੀ ਨਾਂ ਰੱਖਿਆ ਸੀ ਨਾ ਜਬੇ ਦੀ ਗੱਲ ਸੁਣੇ ਇੱਕ ਮੁੰਡਾ ਜਲਦੀ ਗਰੀ ਉਹ ਆਇਆ ਇਹ ਕਹਿੰਦੇ ਇੱਕ ਵੀ ਗੱਲ ਕਰਾਏ ਇੱਕ ਬੰਦਾ ਇਹ ਕੋਈ ਹੁਜੀ ਦਾ ਹਲਸਾ ਵਾਏ ਕੁਝ ਤੇ ਕੌਣ ਸਾਹ ਬੋਲਦੇ ਜੀ ਪਾਈ ਸਰ ਆਪਣਾ ਬਰਕਰ ਸਿੰਘ ਨਾਂ ਵੀ ਸਭ ਤੁਹਾਡੀ ਨੇ ਆਪਣੀ ਲਾਜ ਨਹੀਂ ਰੋਲ ਸੁਣਦਾ ਜਿਹੜੀ ਪਾਈਂ ਮੇਰਾ ਪੜਾ ਲੈ ਅਛਾ ਤੁਹਾਡਾ ਆਪਣਾ ਇਹ ਵੀ ਨੋਨੀ ਜੀ ਮੇਰਾ ਪੜਾਈ ਸਹੀ ਤੁਹਾਡਾ ਆਪਣਾ ਆ ਤੁਸੀਂ ਸਰਦਾਰ ਸਿੰਘ ਹੋ ਕਿਸਾ ਧਰਿਓ ਤੇ ਮਹਾਰਾਜੀ ਆਪ ਜੀ ਨੇ ਕਿੱਥੋਂ ਇਹ ਚੀਜ਼ਾਂ ਦੀ ਜਾਣ ਲਿਆ ਕਿ ਆਪਾਂ ਸਿੰਘ ਪਰੌਂਠਾ ਦਾ ਨਾਮ ਵੀ ਸਿੰਘ ਰੱਖ ਸਕਦੇ ਆ ਤੇ 버ਗਰ ਦਾ ਨਾਮ ਵੀ ਸਿੰਘ ਰੱਖ ਸਕਦੇ ਆ ਜਿੰਨੇ ਵੀ ਪ੍ਰਾਣੀ ਹੋਵੇ ਉਹ ਤੇ ਮਨਮੂਰਤਾ ਨਾਲ ਸਾਨੂੰ ਪਤਾ ਅੱਜ ਲੱਗਾ ਸੀ ਦੇਖਿਆ ਤੇ ਸਾਨੂੰ ਤਾਂ ਪਤਾ ਅੱਜ ਲੱਗਾ ਹੁਣ ਮੰਨ ਲਓ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਸਿੰਘਾਂ ਨੂੰ ਸਾਹਦਤ ਦੇ ਕੇ ਫਿਰ ਨਾਂ ਸਿੰਘ ਦਾ ਦਿੱਤਾ ਆ ਤੇ ਤੁਸੀਂ ਪਰੌਂਡੇ ਦਾ ਨਾਂ ਵੀ ਸਿੰਘ ਲਾਤਾ ਬਰਗਰ ਦਾ ਨਾਂ ਵੀ ਸਿੰਘ ਲਾਤਾ ਇਹ ਕਿੱਥੋਂ ਦੀ ਵਿੜਾਈ ਆ ਸਮਝੋ ਇਹ ਭਾਈ ਮੈਂ ਕੋਈ ਬੰਦ ਤੋਂ ਮਾਫਨਾ ਨਹੀਂ ਕਰ ਰਿਹਾ ਹਾਂ ਹਾਂ ਭਾਈ ਇਹ ਤੇ ਇਹ ਚੀਜ਼ ਵੀ ਆਪਾਂ ਪੰਜਾਬੀਆਂ ਸਮਝੂਰੇ ਪੰਜਾਬੀਆਂ ਦੀ ਮਸ਼ਹੂਰ ਪੰਜਾਬੀ ਜਿਹੜਾ ਖੋਨਾ ਸਿੰਘ ਤੁਸੀਂ ਗੁਰਸਿੱਖ ਪਰਿਵਾਰ ਚੋਂ ਬਿਲੋਂਗ ਕਰਦੇ ਹੋ ਤੁਸੀਂ ਗੁਰਸਿੱਖ ਪਰਵਾਜ਼ ਤੋਂ ਬਿਲੋਂਗ ਕਰਦੇ ਹੋ ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ ਇਹ ਦੱਸੋ ਮੈਨੂੰ ਕਿਉਂ ਮੇਰੀ ਗੱਲ ਸੁਣੋ ਇਹ ਪੰਜਾਬ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੇ ਨੀਅਰ ਬਿਲਕੁਲ ਹੁਣ ਜਿਹੜੇ ਲੋਕ ਪੰਜਾਬੀ ਆ ਉਹਨਾਂ ਨੂੰ ਇਹ ਹੀ ਮੂਰਖੀਆਂ ਸਾਡੇ ਨਿਹੰਗ ਸਿੰਘਾਂ ਦੀ ਸ਼ੌਪਣੀਆਂ ਹੈਗੀਆਂ ਸਾਡੇ ਪੰਜਾਬੀ ਸੱਤਾਰਾਂ ਦੀ ਸ਼ੌਪਣੀਆਂ ਹੈਗੀਆਂ ਉਹਨਾਂ ਦੇਖ ਸਕਣ ਇਹ ਚੀਜ਼ਾਂ ਬਾਹਰ ਦਾ ਬੰਦਾ ਆ ਗਿਆ ਥਰਡ ਪਾਰਟੀਆਂ ਕੇ ਪੰਜਾਬ ਚ ਐਂਟਰ ਕਰਕੇ ਤੇ ਆਪਣੇ ਜਿਹੜਾ ਮੈਨੂ ਦਾ ਨਾਂ ਰੱਖੇ ਬਰਗਰ ਸਿੰਘ ਜਾਂ ਪਰੌਂਠਾ ਸਿੰਘ ਤੇ ਕਿੱਡੀ ਕੀ ਕਰਤੂਤ ਹੈ ਯਾਰ ਦੱਸੋ ਮੈਨੂੰ ਕਿੱਥੋਂ ਦੇ ਹੋ ਤੁਸੀਂ ਕਿੱਥ ਮੈਂ ਦੱਸਣਾ ਕਿਥੋਂ ਸੰਥਿਆ ਲਈ ਦੀਆਂ ਇਹ ਚੀਜ਼ਾਂ ਦੀ ਕਿਹਨੇ ਤੁਹਾਨੂੰ ਗਿਆਨ ਦਿੱਤਾ ਕਿ ਪਰੌਂਠੇ ਦਾ ਨਾਂ ਵੀ ਸਿੰਘ ਰੱਖ ਸਕਦੇ ਤੇ ਬਰਕਰ ਦਾ ਨਾਂ ਵੀ ਸਿੰਘ ਰੱਖ ਸਕਦੇ ਮਤਲਬ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜੇ ਸਿੰਘਾਂ ਨੂੰ ਪਾਵਨਾਂ ਦਿੱਤੀਆਂ ਆ ਪਾਜੀ ਸ੍ਰੀ ਗੁਰੂ ਹਾਂ ਜੀ ਮੈਂ ਵੈਜੀਟੇਰੀਅਨ ਆਪਣਾ ਕੰਮ ਭਾਜੀ ਭਵੇਂ ਫੁੱਲ ਭਾਵੇਂ ਫੁੱਲ ਵੈਜੀਟੇਰੀਅਨ ਹੁਣ ਆਪ ਇੱਕ ਚੀਜ਼ ਦੱਸੋ ਮੈਨੂੰ ਸਿੰਘ ਦਾ ਜਿਹੜਾ ਮਤਲਬ ਆ ਆਪ ਜੀ ਨੂੰ ਪਤਾ ਆ ਸਿੰਘ ਦਾ ਲਖਦੇ ਮਤਲਬ ਕੀ ਆ ਸਿੰਘ ਦਾ ਮਤਲਬ ਸ਼ੇਰ ਹੁੰਦਾ ਮਹਾਰਾਜ ਜੀ ਮੇਰੀ ਬੇਨਤੀ ਸੁਣੋ ਫਾਰਸੀ ਦਾ ਲਬਜ ਆ ਸਿੰਘ ਸਿੰਘ ਦਾ ਨਾਮ ਸ਼ੇਰ ਆ ਤੇ ਸ਼ੇਰ ਹੁਣ ਪਰੌਂਠੇ ਬਣ ਜਾਣਗੇ ਕਿ ਜਾਂ ਸ਼ੇਰ 버ਗਰ ਬਣ ਜਾਣਗੇ ਨਹੀਂ ਬਿਨਾ ਗੱਲ ਤੂੰ ਕੀ ਤੁਸੀਂ ਮੈਨੂੰ ਕਲੀਅਰਿਫਾਈ ਕਰੋਗੇ ਤੁਸੀਂ ਕਿਸ ਆਧਾਰ ਤੇ ਨਾਮ ਰੱਖਿਆ ਆ ਉੱਚੀ ਚ ਕਰ ਲਾ ਮੇਰਾ ਵੀ ਇਥੇ ਰੈਸਟੋਰੈਂਟ ਚ ਆ ਮੇਰਾ ਵੀ ਰੈਸਟੋਰੈਂਟ ਚ ਆ ਮੇਰਾ ਵੀ ਰੈਸਟੋਰੈਂਟ ਚ ਪ੍ਰੈਸ ਵਾਲੇ ਆਏ ਬੈਠੇ ਆ ਪ੍ਰੈਸ ਵਾਲੇ ਆਏ ਬੈਠੇ ਆ ਮੈਂ ਵੀ ਪਿਆਰ ਨਾਲ ਹੀ ਗੱਲ ਕਰਨ ਡਿਆ ਆ ਮੈਂ ਰੈਸਟੋਰੈਂਟ ਚ ਬੈਠਾ ਤੁਹਾਡੇ ਪ੍ਰੈਸ ਵਾਲੇ ਵੀ ਆਏ ਆ ਇੱਥੇ ਆ ਜੋ ਮੈਂ ਕਹਿ ਰਿਹਾ ਇੱਥੇ ਆ ਜਾਓ ਆਰਾਮ ਨਾਲ ਗੱਲ ਕਰ ਲੈਨੇ ਪਹੁੰਚੋ ਮੈਂ ਤੁੱਕਨ ਮੈਂ ਛੇ ਮਿੰਟ ਦਾ ਕਹਾਂ ਜਿਆ ਭਾਈ ਸਾਹਿਬ 6 ਮਿੰਟ ਚ ਨਹੀਂ ਆਉਣਾ ਆਪਾਂ ਬੈਠੇ ਹੁਣ ਬੈਠੇ ਆ ਤੁਸੀਂ ਕਹਿ ਰਹੇ ਹੋ ਇੱਕ ਪਾਸੇ ਤੁਸੀਂ ਗਲਤੀ ਕੀਤੀ ਆ ਭਾਈ ਸਾਹਿਬ ਇੱਕ ਪਾਸੇ ਆਪਾਂ ਇੱਕ ਪਾਸੇ ਆਪਾਂ ਗਲਤੀ ਕੀਤੀ ਇੱਕ ਪਾਸੇ ਆਪਾਂ ਹੈ ਫਰ ਹੋ ਰਹੇ ਦੂਜੇ ਬੰਦੇ ਦੇ ਉੱਚੀ ਆਵਾਜ਼ ਚ ਆਪਾਂ ਤੇ ਬੋਲ ਜਿਹਾ ਮੇਰਾ ਬੋਲਣ ਦਾ ਤਰੀਕਾ ਮੈਂ ਤੇ ਉਦਾਂ ਹੀ ਬੋਲਾਂਗਾ ਹਾਂ ਤੁਸੀਂ ਰਿਕਾਰਡਿੰਗ ਆ ਦੱਸ ਕਰੋ ਪਰ ਮੈਨੂੰ ਇਹ ਦੱਸੋ ਕਿ ਇਹ ਜੀ ਸਹੀ ਆ ਤੁਸੀਂ ਇਹ ਦੱਸੋ ਇਹ ਚੀਜ਼ ਸਹੀ ਆ ਤੁਸੀਂ ਦੱਸੋ ਕਿ ਪ੍ਰੋਬਲਮ ਸੇਮ ਨਹੀਂ ਇਸੰਦਾ ਵਾਸਤੇ ਵੈਜੀਟੇਰੀਅਨ ਆਪਣਾ ਪੂਰਾ ਕੋਡ ਹੈ ਭਾਜੀ ਭਾਵੇਂ ਵੈਜੀਟੇਰੀਅਨ ਹੋ ਜੇ ਭਾਵੇਂ ਨੌਨ ਵੈਜੀਟੇਰੀਅਨ ਹੋ ਜੇ ਮੇਰੀ ਬੇਨਤੀ ਸਾਨੂੰ ਇੱਕ ਵਾਰੀ ਭਾਵੇਂ ਵੈਜੀਟੇਰੀਅਨ ਹੋ ਜੇ ਭਾਵੇਂ ਨੌਨ ਵੈਜੀਟੇਰੀਅਨ ਹੋ ਜੇ ਪਰ ਨਾ ਕਿ ਉਹ ਰੱਖੀ ਆਪਾਂ ਦੇਖ ਮੇਰੀ ਗੱਲ ਸੁਣੋ ਯਾਰ ਮੈਂ ਜਿਹੜੀ ਚੀਜ਼ ਦਾ ਤੁਹਾਨੂੰ ਇਹ ਸਵਾਲ ਪੁੱਛ ਰਿਹਾ ਕਿ ਸਿੰਘ ਨਾਮ ਆਪਾਂ ਕਿਸੇ ਚੀਜ਼ ਦਾ ਸਿੰਘ ਦਾ ਨਾਮ ਸ਼ੇਰ ਦਾ ਆ ਆਪਣੇ ਸਿੰਘਾਂ ਦਾ ਨਾਮ ਆ ਆਪਾਂ ਕਿਸੇ ਦੂਜੀ ਵਸਤੂ ਦਾ ਖਾਣ ਵਾਲੀ ਵਸਤੂ ਦਾ ਨਾਮ ਕਿੱਦਾਂ ਰੱਖਦਾ ਭਾਈ ਸਾਹਿਬ ਸਿੰਘਾਂ ਦੇ ਨਾਮ ਤੇ ਹੁੰਦੇ ਕੱਲਾ ਸਿੰਘ ਦੇ ਨਾਮ ਤੇ ਨਹੀਂ ਹੁੰਦਾ ਤੁਸੀਂ ਦੱਸੋ ਪੰਜਾਬ ਦੇ ਵਿੱਚ ਤੁਸੀਂ ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ ਵੇਖੋ ਜਵਾਬ ਦਿਓ ਮੈਨੂੰ ਮੈਨੂੰ ਜਵਾਬ ਦਿਓ ਜਤਿੰਦਰ ਸਿੰਘ ਅਕਾਲੀ ਨਾਂ ਮੇਰਾ ਜਤਿੰਦਰ ਸਿੰਘ ਅਕਾਲੀ ਬੁੱਢਾ ਦਲ ਤੋਂ ਬੁੱਢਾ ਆ ਅਕਾਲੀ ਫੁਲਾ ਸਿੰਘ ਸਾਡਾ ਹੈਡਕੁਆਰਟਰ ਆ ਜਦੋਂ ਮਰਜ਼ੀ ਆਓ ਦਰਬਾਰ ਸਾਹਿਬ ਪਾਰਕਿੰਗ ਤੇ ਲੱਗੀ ਠੀਕ ਆ ਦੂਸਰੀ ਬੇਨਤੀ ਮੇਰੀ ਇਹ ਸੁਣੋ ਕਿ ਪੰਜਾਬ ਦੇ ਵਿੱਚ ਕਹਾਵਤ ਐ ਪਰੌਦਾ ਕਿਹਨੂੰ ਕਹਿੰਦੇ ਤੁਹਾਨੂੰ ਪਤਾ ਆ ਲਾਜੋ ਯਾਰ ਲਾਜੋ ਹਲੋ ਪਰੌਦਾ ਰੋਜ ਕੋਣ ਨਹੀਂ ਲਾਉਣਾ ਇੱਕ ਮਿੰਟ ਇਹ ਪਾਉ ਕਿਹੜੀ ਕੰਟਰੀ ਐ ਆਸਟ੍ਰੇਲੀਆ ਹੈ ਆਹ ਆਸਟ੍ਰੇਲੀਆ ਇੱਥੇ ਬੈਠਾ ਹੁੰਦਾ ਤੈਨੂੰ ਦੱਸ ਦੇਣਾ ਕਿ ਬੋਲੀ ਦਾ ਕਿੱਦਾਂ ਐ ਮੈਂ ਤਾਂ ਉਹ ਲੋਕਾਂ ਨੂੰ ਲੰਦਾ ਹੀ ਮਤਲਬ ਰੈਸਟੋਰੈਂਟ ਤੇਰਾ ਤੂੰ ਉਹਦੀ ਬੇਸ਼ਤੀ ਐਵੇਂ ਕਰਾਈ ਜਾਂਦਾ ਨਜਾਇਜ਼ ਹੀ ਤੇਰਾ ਨਾਮ ਆ ਤੇਰਾ ਰੈਸਟੋਰੈਂਟ ਤੇ ਤੂੰ ਕਾਹਤੋਂ ਗੱਲ ਕਰੌਂਦਾ ਕਹਿਣਾ ਮੇਰਾ ਨਹੀਂ ਇਹਦਾ ਸਰ ਜੀ ਉਹ ਉਹਨਰ ਨਹੀਂ ਰੁਕ ਜਾ ਇੱਕ ਮਿੰਟ ਹੋਲਡ ਕਰੋ ਬਾਹਰ ਇਥੇ ਮੇਨ ਉਹਨਰ ਹੀ ਹੈ ਮਾਣ ਬਾਕੀ ਕੀ ਨਾਮ ਹੈ ਯਾ ਫਾ ਦਾਸ ਜਤਿੰਦਰ ਸਿੰਘ ਅਕਾਲੀ ਹਾਂ ਤੇ ਕੀ ਕਹਿਣਾ ਚਾਹੁੰਦੇ ਫੀ ਦੇਖਿਆ ਹੀ ਰੈਸਟੋਰੈਂਟ ਦੇ ਵਿੱਚ ਆ ਗਿਆ ਦੇਖੋ ਜੀ ਗੁਰੂ ਘਰ ਗੁਰੂ ਗ੍ਰੰਥ ਸਾਹਿਬ ਜੀ ਨਗਰੀ ਆ ਇੱਥੇ ਸੰਗਤ ਦਰਸ਼ਨ ਵਦਾਰੇ ਕਰਨ ਆਉਂਦੇ ਆ ਇਹ ਜਿਹੜਾ ਮੇਨ ਰਸਤਾ ਕਾਲੀ ਭੁਲਾ ਸਿੰਘ ਗੁਰਜੀ ਤੋਂ ਸ਼੍ਰੀ ਦਰਬਾਰ ਸਾਹਿਬ ਦੀ ਪਾਰਕਿੰਗ ਨੂੰ ਜਾਂਦਾ ਉਹ ਰਸਤੇ ਦੀ ਹਾਦਸੇ ਉੱਤੇ ਇਹਨਾਂ ਨੇ ਰੈਸਟੋਰੈਂਟ ਬਣਾਇਆ ਆ ਪੀਜ਼ਾ ਕਿੰਗ ਤੇ ਪਰੌਂਠਾ ਸਿੰਘ ਜਿਹੜਾ ਕਿ ਬਹੁਤ ਹੀ ਜ਼ਿਆਦਾ ਨਿੰਦਣਯੋਗ ਕੰਮ ਕੀਤਾ ਇਹਨਾਂ ਨੇ ਕਿ ਦੇਖੋ ਹੋਰ ਵੀ ਬੜੇ ਨਾਮ ਆ ਮੈਂ ਪਹਿਲਾਂ ਵੀ ਗੱਲ ਕਹਿ ਚੁੱਕਾ ਬੜੇ ਨਾਮ ਬੜੇ ਤਰ੍ਹਾਂ ਦੇ ਚੀਜ਼ਾਂ ਹੋ ਗਈਆਂ ਨੇ ਦੁਨੀਆ ਦੇ ਵਿੱਚ ਤੁਸੀਂ ਹੋਰ ਨਾਮ ਰੱਖ ਲਓ ਅਦਰ ਸਟੇਟ ਤੋਂ ਆਏ ਵੀਰ ਬਿਜ਼ਨਸਕਾਰ ਨੇ ਆਏ ਆ ਆਪਾਂ ਇਹ ਚੀਜ਼ਾਂ ਨੂੰ ਕੋਈ ਨਹੀਂ ਕੋਈ ਗਿਲਵਾ ਨਹੀਂ ਸਾਨੂੰ ਕਿ ਬਾਹਰ ਤੋਂ ਆ ਕੇ ਕੰਮ ਕਰਦੇ ਆ ਕਰੀ ਜਾਣ ਸੱਤਿਆ ਚੜ੍ਹਦੀ ਕਲਾ ਇਹ ਪਰ ਇਹ ਹੈ ਕਿ ਕਿਸੇ ਦੇ ਧਰਮ ਨੂੰ ਟਾਰਗੇਟ ਜਾਂ ਕਿਸੇ ਦੇ ਨਾਮ ਨੂੰ ਟਾਰਗੇਟ ਨਾ ਕੀਤਾ ਜਾਵੇ ਜਿਹੜੇ ਵੀਰ ਨੇ ਇਹਨਾਂ ਨੂੰ ਸਲਾਹ ਦਿੱਤੀ ਉਹ ਵੀ ਗੁਰਸ ਪਕਾ ਜਿ ਸਿਰਫ ਸੌਣ ਵਾਲਾ ਕੰਮ ਹੀ ਆ ਕਿ ਫਿਰ ਜੇ ਤੁਹਾਨੂੰ ਸੋਚੀ ਨਹੀਂ ਇਸ ਚੀਜ਼ ਦੀ ਕਿ ਸਿੰਘ ਕੀ ਆ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਕਿੱਡਾ ਤੱਕ ਤੁਹਾਨੂੰ ਰਤਵਰਤਾ ਸਿੰਘ ਨਾਂ ਦੇ ਕੇ ਸ਼ੇਰ ਦਾ ਨਾਂ ਦਿੱਤਾ ਤੁਸੀਂ ਪਰੌਂਠੇ ਦਾ ਨਾਂ ਰੱਖੀ ਜਾਂਦੇ ਹੋ ਆਪਣੇ ਤੁਸੀਂ ਕੇਸ ਕਟਾਈ ਜਾਂਦੇ ਤੇ ਨਾ ਤੁਸੀਂ ਪਰੌਂਠਿਆਂ ਨੂੰ ਸਿੰਘ ਬਣਾਈ ਜਾਂਦੇ ਹੋ ਉਹ ਨਹੀਂ ਚੰਗਾ ਲੱਗਦਾ ਆਪਾਂ ਇਹ ਜੀਰ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਵੀਰ ਮੇਰੇ ਆ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਆਪਾਂ ਨਾਂ ਚੇਂਜ ਕਰੀਏ ਚਲੋ ਉਹਨਾਂ ਨੇ ਸਾਡੀ ਮੰਨੀ ਵੀ ਆ ਉਹ ਚਾਹ ਬੋਰਡ ਪਾਰ ਵੀ ਦਿੱਤਾ ਉਹਨਾਂ ਨੇ ਜੇ ਦੋ ਦਿਨ ਬੋਰਡ ਪੜ੍ਹੇ ਬਾਕੀ 100 ਤੋਂ ਪਲੱਸ ਬੋਰਡ ਹੈ ਜਿਨ੍ਹਾਂ ਦਾ ਨਾਂ ਉਹਨਾਂ ਦਾ ਮੈਂਸ਼ਨ ਬਾਕੀ ਲੋਕੋ ਬਣਾਏ ਉਹ ਕਹਿੰਦੇ ਕਿ ਸ਼ਾਮ ਦੇ ਘਰ ਆਪਾਂ ਚੇਂਜ ਕਰਦਾਂਗੇ ਤੇ ਬੇਨਤੀ ਇਹੋ ਹੀ ਆ ਸਾਰੇ ਵੀਰਾਂ ਨੂੰ ਕਿ ਕੋਈ ਵੀ ਇਹੋ ਜਿਹਾ ਕਾਰਜ ਨਾ ਕਰਿਆ ਕਰੋ ਕਿ ਜੇ ਕਿਸੇ ਨੂੰ ਸੀਦੇ ਉੱਤੇ ਦੁੱਖ ਲੱਗੇ ਦੇਖੋ ਸਾਰੇ ਆਪਾਂ ਵੀਰ ਭਰਾ ਆ ਪੰਜਾਬ ਦੀ ਨਗਰੀ ਆ ਅਮਰਸਰ ਸਾਹਿਬ ਦੀ ਨਗਰੀ ਸਾਰੇ ਆਲ ਮਿਲ ਕੇ ਰਹੀਏ ਇਹੋ ਬੇਨਤੀ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਨੀ ਕਿੱਥੇ ਆਦਾਲਤ ਜੀ ਇਹ ਆਪਣਾ ਦਰਬਾਰ ਸਾਹਿਬ ਲੱਗੇ ਪਾਰਕਿੰਗ ਲੱਗੇ ਆਂ ਜੀ ਕੀ ਨਾਮ ਰੱਖਿਆ ਗਿਆ ਸੀ ਪੀਜ਼ਾ ਕਿੰਗ ਪਰਾਟਾ ਸਿੰਘ ਦੇ ਇਹਨਾਂ ਨੂੰ ਨਹੀਂ ਜਿਹੜਾ ਉਹਨਾਂ ਨੂੰ ਨਾਮ ਵਧੀਆ ਲੱਗਿਆ ਤੇ ਆਪਾਂ ਨਾਮ ਚੇਂਜ ਕਰਨ ਦਾ ਡਿਸੀਜਨ ਲਿਆ ਉਹਨਾਂ ਤੋਂ ਮਾਫੀ ਵੀ ਮੰਗੂਗੀ ਆ ਤੇ ਨਾਮ ਹਟਾ ਵੀ ਦਿੱਤਾ ਜੇ ਤੁਸੀਂ ਤੋਂ ਹਟਾ ਰਿਹਾ ਤੇ ਸਾਹ ਹੈ ਕਿ ਇਹਨਾਂ ਦੇ ਵੱਲੋਂ ਗਿਆ ਹੀ ਹੈ ਜਿਹੜੇ ਓਨਰ ਨੇ ਉਹ ਸਾਰੇ ਬਾਹਰ ਨੇ ਸਪੌਂਸਰ ਕਿੱਥੇ ਹੈ ਜੀ ਤੁਹਾਡੇ ਵਾਲੇ ਉਹ ਬਾਹਰ ਨੇ ਆਸਟ੍ਰੇਲੀਆ ਸ਼ੇ ਅੱਛਾ ਜੀ ਤਾਂ ਉਹਨਾਂ ਦੇ ਵੱਲੋਂ ਲੋਕ ਕੀ ਟੈਗ ਆ ਗਿਆ ਉਹਨਾਂ ਦੇ ਵੱਲੋਂ ਨਾਮ ਟੈਗ ਆ ਗਿਆ ਹਾਂ ਹੁਣ ਤੁਹਾਨੂੰ ਕਿੰਨੇ ਵੇਲੇ ਦਾ ਟਾਈਮ ਦਿੱਤਾ ਗਿਆ ਜਿੱਥੇ ਪੰਜ ਵਜੇ ਤੱਕ 3:00 ਹੋ ਗਿਆ ਉਹਨਾਂ ਵੱਲੋਂ ਆ ਗਏ ਕੀ ਨਾਮ ਹਟਾ ਦਿਓ ਤੇ ਆਪਾਂ ਸਾਡੇ ਨਾਮ ਸਾਰਾ ਚੇਂਜ ਕਰ ਦੇਣਾ ਸਿੰਗੀ ਦਿੱਖੇ ਵੀ ਲ ਆਪਾਂ ਕੀ ਗੀਰਾ ਖਾਣੇ ਕੇ ਅਕਾਈ पराठा ਕੇ ਗੀਰਾ ਸਿੰਗ ਘਟਾ ਕੇ ਗੀਰਾ ਜੀ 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 ਠੀਕ ਹੈ